ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਕਲੈਕਸ਼ਨ ਉੱਦਾਂ ਦੀ ਹੀ ਲੈ ਕੇ ਆਏ ਹਾਂ ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਕਰਦੇ ਹੋ ਕਲੈਕਸ਼ਨ ਨੂੰ। ਮਤਲਬ ਜਿੱਦਾਂ ਹੁਣ ਸੀਜ਼ਨ ਦਾ ਟਾਈਮ ਹੈ ਜੀ, ਵਿਆਹਾਂ ਸ਼ਾਦੀਆਂ ਦਾ ਟਾਈਮ ਹੈ, ਤਾਂ ਫਿਰ ਜਿਹੜੇ ਅਸੀਂ ਸੂਟ ਤੁਹਾਡੇ ਲਈ ਵਰਕ ਕਰਵਾਏ ਆ, ਬਹੁਤ ਘੱਟ ਪ੍ਰਾਈਸ ਤੇ ਵਰਕ ਕਰਵਾਏ ਨੇ ਸਾਰੇ ਸੂਟ, ਤੇ ਕਲਰ ਆਪਸ਼ਨ ਵੀ ਦਵਾਂਗੇ, ਸਟੱਫ ਵੀ ਅਲੱਗ-ਅਲੱਗ ਦੇ ਹੋਣਗੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਦੇਣੀ ਆ। ਇਹ ਸੂਟ ਤੁਸੀਂ ਖੁਦ ਸਟਿਚ ਕਰਵਾ ਕੇ ਪਾ ਸਕਦੇ ਹੋ, ਗਿਫਟ ਦੇ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਸਾਰੇ ਸੂਟ ਅੱਜ ਦੀ ਵੀਡੀਓ ਦੇ ਕਿਵੇਂ ਲੱਗੇ। ਇਹ ਸੀਗੇ ਇੱਕ ਮਤਲਬ ਨਾਰਮਲ ਜਿਹੀ ਰੇਂਜ ਦੇ ਵਿੱਚ ਆਪਾਂ ਨੇ ਸੂਟ ਬਣਾਏ ਹੋਏ ਨੇ ਤੇ ਹਰ ਇੱਕ ਦਾ ਆਪਣਾ ਆਪਣਾ ਬਜਟ ਹੋਣ ਕਰਕੇ ਇੱਕ ਮੈਂ ਬਣਾ ਰਹੀ ਹਾਂ ਜੀ ਥੋੜ੍ਹੀ ਜਿਹੀ ਹੈਵੀ ਰੇਂਜ ਦੇ ਵਿੱਚ, ਜਿਨ੍ਹਾਂ ਦੀ ਬਹੁਤ ਸਾਰੀ ਡਿਮਾਂਡ ਆ ਰਹੀ ਹੈ, ਜਿੱਦਾਂ ਸਤਾਰਾਂ ਅਠਾਰਾਂ ਹਜ਼ਾਰ ਦੀ, ਪੰਦਰਾਂ ਤੋਂ ਪਲੱਸ ਰੇਂਜ ਵਾਲੇ, ਪੰਦਰਾਂ ਹਜ਼ਾਰ ਤੋਂ ਪਲੱਸ ਰੇਂਜ ਵਾਲੇ ਸੂਟ ਬਣਾ ਰਹੇ ਹਾਂ। ਉਹ ਵੀਡੀਓ ਵੀ ਤੁਸੀਂ ਮੇਰੀ ਜ਼ਰੂਰ ਦੇਖਿਓ ਕਿਉਂਕਿ ਬਹੁਤ ਪਿਆਰੇ ਸੂਟ ਬਣਾਏ ਨੇ ਜੀ ਉਹ ਵਾਲੇ ਵੀ। ਇਹ ਤੁਸੀਂ ਦੇਖ ਸਕਦੇ ਹੋ ਅੱਜ ਦੀ ਵੀਡੀਓ ਦੇ। ਜੇ ਤੁਹਾਨੂੰ ਕੋਈ ਸੂਟ ਪਸੰਦ ਆ ਤਾਂ ਤੁਸੀਂ ਬੁਕਿੰਗ ਦੇਣੀ ਆ। ਨੰਬਰ ਹੋਏਗਾ eight two eight three eight two eight three eight one number ਆ ਜੀ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਅਗਰ ਤੁਸੀਂ ਇੰਡੀਆ 'ਚ ਮੰਗਵਾਉਂਦੇ ਹੋ ਤਾਂ ਅਲੱਗ ਤੋਂ ਹੋਣਗੇ ਤੇ ਬਾਕੀ ਕਿਸੇ ਨੇ ਸਾਤੋਂ ਸਟਿਚ ਕਰਵਾ ਕੇ ਮੰਗਾਉਣੇ ਆ, ਵਿਦਆਊਟ ਸਟਿਚਿੰਗ ਮੰਗਾਉਣੇ ਆ, ਇਹ ਤੁਹਾਡੀ ਚੁਆਇਸ ਰਹੇਗੀ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਆਪਣਾ ਅੱਜ ਦਾ ਫਰਸਟ ਸੂਟ। ਬਸ ਤੁਸੀਂ ਵਰਕ ਦੇਖ ਲਓ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਕਲਰ ਬਹੁਤ ਸੋਹਣੇ ਸੋਹਣੇ ਨੇ ਜੀ। ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੋਏਗਾ, ਨੀਚੇ ਘੇਰਾ ਨਹੀਂ ਬਣਿਆ ਹੋਇਆ ਹੈਗਾ, ਠੀਕ ਹੈ। ਇਹ ਹੈਗਾ ਜੀ ਪਿਓਰ ਔਰਗੈਂਜ਼ਾ ਦੇ ਉੱਪਰ ਸ਼ਰਟ ਹੈ ਇਸ ਦੀ ਤੇ ਇਹ ਹੈਗੇ ਨੇ ਜੀ ਬਾਜੂ। ਹਰ ਇੱਕ ਸੂਟ ਦੀ ਤੁਹਾਨੂੰ ਬਾਜੂ ਤੇ ਪ੍ਰੋਪਰ ਵਰਕ ਮਿਲੇਗਾ। ਪਿਓਰ ਔਰਗੈਂਜ਼ਾ ਦੀ, ਸੌਫਟ ਔਰਗੈਂਜ਼ਾ ਦੀ ਸ਼ਰਟ ਆ, ਠੀਕ ਆ। ਤੇ ਇਹਦੇ ਨਾਲ ਜਿਹੜੀ ਆਪਾਂ ਨੇ ਸਲਵਾਰ ਬਣਾਈ ਆ, ਉਹ ਇਦਾਂ ਵਰਕ ਵਾਲੀ ਆ ਜੀ। ਤੁਸੀਂ ਇਹਨੂੰ ਪੈਂਟ ਦੇ ਤੌਰ ਤੇ ਵੀ ਪਾ ਸਕਦੇ ਹੋ ਤੇ ਸਲਵਾਰ ਦੇ ਤੌਰ ਤੇ ਵੀ। ਨੈਕਸਟ ਹੈ ਇਹ ਇਹਦਾ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੇਗੀ, ਬਹੁਤ ਪਿਆਰਾ ਜਿਹਾ ਸਾਈਡਾਂ ਤੇ ਇਹਦਾ ਡਿਜ਼ਾਈਨ। ਤੇ ਪ੍ਰਾਈਸ ਤੁਸੀਂ ਦੱਸੋ ਕਿੰਨਾ ਹੋ ਸਕਦਾ ਜੀ ਇਸ ਸੂਟ ਦਾ? ਪੈਂਤਾਲੀ ਸੌ ਜਾਂ ਫਿਰ ਪਚਵੰਜਾ ਸੌ, ਠੀਕ ਹੈ ਜੀ।
H O beta.
ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਬਹੁਤ ਹੈਰਾਨ ਕਰਨੇ ਵਾਲਾ। ਇੰਨੇ ਹੈਵੀ ਸੂਟ ਦਾ ਪ੍ਰਾਈਸ ਅਸੀਂ ਤੁਹਾਨੂੰ ਚਾਰ ਹਜ਼ਾਰ ਦੇ ਰਹੇ ਹਾਂ। ਚਾਰ ਹਜ਼ਾਰ ਦੇ ਵਿੱਚ ਪੌਂਚਿਆਂ ਤੇ ਵਰਕ, ਦੁਪੱਟਾ ਵਰਕ ਤੇ ਸ਼ਰਟ ਹੈਵੀ ਵਰਕ ਦੇ ਵਿੱਚ। ਇਹ ਦੇਖੋ ਜੀ ਦੁਪੱਟੇ ਦੀ ਲੁੱਕ। ਇਹਦੇ ਵਿੱਚ ਸੈਕਿੰਡ ਕਲਰ ਆ। ਕਲਰ ਤਿੰਨ ਬਣਾਏ ਆ, ਤਿੰਨੋਂ ਹੀ ਟ੍ਰੈਂਡਿੰਗ ਕਲਰ ਨੇ। ਹੁਣ ਜਿਹੜਾ ਕਲਰ ਤੁਹਾਨੂੰ ਪਸੰਦ ਆ, ਇਹ ਬਹੁਤ ਸੋਹਣੇ ਜਿਹੇ ਡਿਜ਼ਾਈਨ ਦੇ ਵਿੱਚ, ਇਹ ਬਲੂ ਪੀਕੌਕ ਜਿਹਾ ਬਹੁਤ ਸੋਹਣਾ ਬਲੂ ਕਲਰ ਆ ਤੇ ਗ੍ਰੀਨ ਸ਼ੇਡ ਆ ਜੀ, ਤੇ ਇੱਕ ਇਹ ਮੈਰੂਨ ਜਿਹਾ ਸ਼ੇਡ, ਮੈਰੂਨ ਵਾਈਨ ਜਿਹਾ ਮਿਕਸ ਆ ਜਾਂਦਾ ਕਲਰ, ਠੀਕ ਹੈ ਜੀ। ਇਹ ਸਾਰੇ ਸ਼ੇਡ ਨੇ ਇਹਨਾਂ ਸੂਟਾਂ ਦੇ ਵਿੱਚ ਤੇ ਇਹਨਾਂ ਦਾ ਪ੍ਰਾਈਸ ਹੈਗਾ ਚਾਰ ਹਜ਼ਾਰ, ਸ਼ਿਪਿੰਗ ਚਾਰਜਸ ਅਲੱਗ ਤੋਂ ਨੇ। ਨੈਕਸਟ ਇੱਕ ਸੂਟ ਅਸੀਂ ਇਹ ਬ੍ਰਾਈਟ ਚਾਰਟ ਤੇ ਬਣਾਇਆ।
ਇਹ ਵੀ ਪਿਓਰ ਔਰਗੈਂਜ਼ਾ ਤੇ ਬਣਿਆ। ਪਹਿਲਾਂ ਤਾਂ ਨੈਕ ਦੇਖ ਲਓ ਜੀ ਸੂਟ ਦਾ, ਬਹੁਤ ਸੋਹਣਾ ਜਿਹਾ ਬਣਿਆ ਹੋਇਆ। ਸਾਰੇ ਫਰੰਟ ਦੇ ਵਿੱਚ ਵਰਕ ਹੈ ਤੇ ਜਿਹੜੀ ਫਰੰਟ ਦੀ ਬੇਲ ਦੀ ਡਿਜ਼ਾਈਨਿੰਗ ਉਹ ਬਹੁਤ ਸੋਹਣੀ ਬਣੀ ਹੋਈ ਆ। ਇਹ ਸੂਟ ਐਦਾਂ ਦੇ ਆ, ਇਹਨਾਂ ਨੂੰ ਕੋਈ ਵੀ ਏਜ ਪਾ ਸਕਦੀ ਆ, ਮਤਲਬ ਕੋਈ ਵੀ ਡਾਰਕ ਟੋਨ ਤੋਂ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਪੰਤਾਲੀ ਪੰਜਾਹ ਪਲੱਸ ਏਜ ਵਾਲੇ ਪਾ ਸਕਦੇ ਆ, ਕਿਉਂਕਿ ਪੰਜਾਹ ਪਲੱਸ ਵਾਲੇ ਵੀ ਕਾਫੀ ਡਾਰਕ ਸੂਟ ਪਾ ਲੈਂਦੇ ਆ। ਬਾਕੀ ਆਪਣੇ ਤੇ ਡਿਪੈਂਡ ਆ ਜੀ। ਅੱਜ ਇੱਕ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀਗੀ ਇੱਕ ਮੈਂ, ਮਤਲਬ ਕਿ ਲੇਡੀ ਨੇ, ਤਕਰੀਬਨ ਹੋਣਗੇ ਜੀ ਸੱਤਰ ਪਲੱਸ ਦੇ, ਉਹਨਾਂ ਨੇ ਮਜੈਂਟਾ ਕਲਰ ਦਾ ਸੂਟ ਪਾਇਆ ਹੋਇਆ, ਕਹਿੰਦੀ ਮੈਨੂੰ ਮੇਰੀ ਏਜ ਨਾ ਪੁੱਛੋ ਜੀ, ਮੈਂ ਉਰੇ ਸਾਹ ਆਪਣੀ ਲੈਣ ਆਈ ਹਾਂ। ਤੇ ਮਤਲਬ ਇੱਦਾਂ ਇੱਦਾਂ ਦੇ ਕਾਫੀ ਸਾਰੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਕਰਦੇ ਆ। ਹਰ ਇੱਕ ਦੀ ਆਪਣੀ ਆਪਣੀ ਏਜ ਹੁੰਦੀ ਆ, ਸੌਰੀ, ਆਪਣੀ ਆਪਣੀ ਚੁਆਇਸ ਹੁੰਦੀ ਆ, ਤੇ ਤਾਂ ਕਰਕੇ ਕੋਈ ਵੀ ਸੂਟ ਕਿਸੇ ਵੀ ਕਲਰ 'ਚ ਪਾ ਸਕਦਾ। ਮੈਰੂਨ ਆ, ਰੈੱਡ ਆ ਤੇ ਰਾਣੀ ਸ਼ੇਡ ਆ, ਤਿੰਨ ਕਲਰ ਨੇ। ਤੇ ਪ੍ਰਾਈਸ ਇਹਦਾ ਦਿੰਦੇ ਆ ਜੀ ਅਸੀਂ ਤੁਹਾਨੂੰ ਤਿੰਨ ਹਜ਼ਾਰ ਤਿੰਨ ਸੌ, ਸੌਰੀ, ਬਤਾਲੀ ਸੌ, ਬਿਆਲੀ ਸੌ ਦਾ ਸੂਟ ਆ। ਨੈਕਸਟ ਦੇਖਿਓ ਜੀ ਸੂਟ। ਪਹਿਲਾਂ ਤਾਂ ਨੈਕ ਦੇ ਉੱਪਰ ਜਿਹੜਾ ਦਬਕਾ ਵਰਕ ਕੀਤਾ ਹੋਇਆ, ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਨਾਲ ਨੀਡਲ ਵਰਕ ਆ ਤੇ ਨਾਲ ਦਬਕਾ, ਕਲੀ ਪੈ ਕੇ ਨੀਚੇ ਨੂੰ ਜਾਏਗਾ ਤੇ ਬਹੁਤ ਸੋਹਣਾ ਜਿਹਾ ਸੂਟ ਆ। ਤੇ ਜਿਹੜਾ ਨੀਚੇ ਅਸੀਂ ਫੁੱਲ ਬਣਾਇਆ ਹੋਇਆ ਨਾ, ਨੋਟ ਵਰਕ ਦੇ ਨਾਲ ਬਣਾਇਆ ਹੋਇਆ। ਇਹ ਬਰੀਕੀ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਇੱਕ ਵਰਕ 'ਚ ਦੇਖਣੀਆਂ ਪੈਂਦੀਆਂ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਇਹਦਾ ਸਲਵਾਰ ਦਾ ਕਰੇਪ ਦਾ ਸਟੱਫ, ਸਾਰੇ ਦੇ ਵਿੱਚ ਬੂਟੀ ਰਹੇਗੀ, ਫੋਰ ਸਾਈਡ ਤੁਹਾਨੂੰ ਫਿਨਿਸ਼ਿੰਗ ਮਿਲੇਗੀ। ਤੇ ਪ੍ਰਾਈਸ ਦੇ ਰਹੇ ਹਾਂ ਜੀ ਚਾਰ ਹਜ਼ਾਰ ਇਸ ਸੂਟ ਦਾ ਵੀ। ਵੈਸੇ ਤਾਂ ਮਹਿੰਗਾ ਸੀਗਾ, ਬਟ ਪੰਤਾਲੀ ਸੌ ਦਾ ਸੂਟ ਸੀਗਾ। ਹੁਣ ਇੱਦਾਂ ਕਿ ਆਪਾਂ ਇਹਨਾਂ ਦੇ ਆਰਡਰ ਦੁਬਾਰਾ ਲੈ ਲਈਏ ਜਲਦੀ ਜਲਦੀ, ਇਹਨਾਂ ਨੂੰ ਆਪਾਂ ਜਲਦੀ ਫਿਨਿਸ਼ਡ ਕਰੀਏ। ਇਹ ਹੈਗਾ ਜੀ ਚਾਰ ਹਜ਼ਾਰ ਦਾ ਸੂਟ। ਕਲਰ ਇੱਕ ਤੋਂ ਇੱਕ ਨੇ, ਬਹੁਤ ਪਿਆਰਾ ਰਸਟ ਸ਼ੇਡ ਆ ਜੀ। ਕਲਰ ਤਿੰਨੋਂ ਹੀ, ਚਾਰੋਂ ਹੀ ਕਲਰ ਨਵੇਂ ਆ। ਜਿਹੜਾ ਕਲਰ ਤੁਸੀਂ ਲੈਣਾ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਤੇ ਇਹ ਹੈਗਾ ਸਾਰਾ ਦਬਕੇ 'ਚ ਬਣਿਆ ਹੋਇਆ ਪੀਸ। ਗਲਾਸ ਟਿਸ਼ੂ ਦੀ ਸ਼ਰਟ ਆ, ਬਹੁਤ ਪਿਆਰਾ ਜਿਹਾ ਗਲਾਸ ਦੇ ਉੱਪਰ ਸੂਟ ਆ ਜੀ। ਗਲਾਸ ਟਿਸ਼ੂ ਦੀ ਸ਼ਰਟ ਆ ਤੇ ਟੋਟਲੀ ਦਬਕੇ ਦਾ ਕੰਮ ਹੈ। ਕਲਰ ਬਹੁਤ ਸੋਹਣਾ ਸੂਟ ਦਾ, ਸਾਰੇ ਦੇ ਵਿੱਚ ਬੂਟੀ ਰਹੇਗੀ, ਫੋਰ ਸਾਈਡ ਵਰਕ ਆ। ਪੰਤਾਲੀ ਸੌ ਇਸ ਸੂਟ ਦਾ ਪ੍ਰਾਈਸ ਆ, ਕਿਉਂਕਿ ਟੋਟਲੀ ਦਬਕਾ ਜੀ। ਕਲਰ ਬਹੁਤ ਸੋਹਣੇ ਇਹਦੇ ਵਿੱਚ ਵੀ।
ਰਸਟ ਆ ਤੇ ਇੱਕ ਤੁਹਾਨੂੰ ਇਹ ਮਿਲ ਜਾਏਗਾ ਯੈਲੋ ਗੋਲਡਨ, ਬਹੁਤ ਪਿਆਰਾ ਜਿਹਾ ਯੈਲੋ ਕਲਰ ਆ। ਚਾਰ ਕਲਰ ਨੇ, ਚਾਰੋਂ ਹੀ ਬਹੁਤ ਸੋਹਣੇ ਆ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਸੂਟ ਕਿੱਦਾਂ ਲੱਗੇ। ਫੋਰ ਇਹਦਾ ਹੈਗਾ ਜੀ ਪੰਤਾਲੀ ਸੌ ਪ੍ਰਾਈਸ, ਪੰਤਾਲੀ ਸੌ। ਇਹ ਹੈਗਾ ਜੀ ਬਹੁਤ ਸੋਹਣੇ ਜਿਹੇ ਸੌਫਟ ਜਿਹੇ ਸਟੱਫ ਦੇ ਉੱਪਰ, ਠੀਕ ਹੈ। ਨੈਕ ਦੇ ਉੱਪਰ ਵਰਕ ਆਏਗਾ, ਬਹੁਤ ਸੋਹਣਾ ਵਰਕ ਹੈ ਤੇ ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਕਾਰਨਰ ਫਲਾਰ ਦੇ ਨਾਲ ਆ ਤੇ ਨੀਚੇ ਦਿੱਤੀ ਹੋਈ ਹੈ ਜੀ ਪੇਸਟਿੰਗ। ਹੁਣ ਇਦਾਂ ਦੇ ਸੂਟਾਂ ਜੇ ਆਪਾਂ ਵਰਕ ਹੀ ਕਰਵਾਉਂਦੇ ਹਾਂ ਤਾਂ ਜਿੰਨੇ ਦਾ ਸੂਟ ਮੈਂ ਤੁਹਾਨੂੰ ਦੇ ਰਹੀ ਹਾਂ ਇੰਨੇ ਦਾ ਤਾਂ ਵਰਕ ਵਰਕ ਹੀ ਹੋਣੇ ਆ। ਇਹਦੇ ਨਾਲ ਜਿਹੜੀ ਸਲਵਾਰ ਆ ਉਹ ਕਰੇਪ ਦੀ ਹੋਏਗੀ ਤੇ ਜਿਹੜੀ ਇਹ ਵਾਲੀ ਹੈ ਰੀਡਾਈ ਕਰਵਾਉਣੀ ਪੈਣੀ ਹੈ ਜੀ ਸਾਨੂੰ ਸਲਵਾਰ, ਕਲਰ ਪ੍ਰੋਪਰ ਨਹੀਂ ਜਾ ਰਿਹਾ ਜਾਂ ਫਿਰ ਸਾਤੋਂ ਚੇਂਜ ਹੋ ਗਈ ਹੋਏਗੀ। ਬਹੁਤ ਸੋਹਣਾ ਜਿਹਾ ਇਹ ਹੈਗਾ ਸ਼ਰਟ ਦਾ, ਸੌਰੀ ਦੁਪੱਟੇ ਦਾ ਕਾਰਨਰ, ਸਾਰੇ ਦੇ ਵਿੱਚ ਬੂਟੀ ਰਹੇਗੀ, ਠੀਕ ਹੈ। ਤੇ ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਦਿੰਨੇ ਅਸੀਂ ਸੈਂਤਾਲੀ ਸੌ, ਸੰਤਾਲੀ ਸੌ ਦਾ ਸੂਟ ਆ। ਔਰ ਕਲਰ ਦੇਖਿਓ ਜੀ, ਤਿੰਨ ਕਲਰ ਨੇ ਇਸ ਦੇ ਵਿੱਚ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ ਸੈਂਤਾਲੀ ਸੌ ਦੇ ਵਿੱਚ, ਠੀਕ ਹੈ ਜੀ। ਇਹਦੀ ਸਲਵਾਰ ਅਸੀਂ ਤੁਹਾਨੂੰ ਨਾਲ ਦੀ ਨਾਲ ਚੇਂਜ ਕਰਕੇ ਦਵਾਂਗੇ। ਨੈਕਸਟ ਸੂਟ ਦਿੰਨੇ ਆ। ਇਹ ਡਿਜ਼ਾਈਨ ਮੈਂ ਤੁਹਾਡੇ ਵਾਸਤੇ ਪਹਿਲਾਂ ਵੀ ਲੈ ਕੇ ਆਈ ਸੀ, ਬਹੁਤ ਜ਼ਿਆਦਾ ਲਾਈਕ ਕੀਤਾ। ਦੇਖੋ ਜੀ ਸੂਟ ਦਾ ਵਰਕ ਦੇਖੋ, ਸਲਵਾਰ ਤੇ ਵੀ ਪ੍ਰੋਪਰ ਵਰਕ ਹੈ ਜੀ ਤੇ ਦੁਪੱਟੇ ਦਾ ਵਰਕ ਦੇਖੋ, ਦੁਪੱਟਾ ਪੂਰਾ ਹੈਵੀ। ਤੇ ਰੇਟ ਦੱਸਾਂ ਜੀ ਪੰਤਾਲੀ ਸੌ, ਪੰਤਾਲੀ ਸੌ ਦੇ ਵਿੱਚ ਫੁੱਲ ਹੈਵੀ ਦੁਪੱਟੇ ਦੇ ਨਾਲ ਬਹੁਤ ਸੋਹਣਾ ਸੂਟ। ਕਲਰ ਦੇਖ ਲਓ ਇਸ ਤੇ ਵੀ, ਕਲਰ ਸਿਮਿਲਰ ਜਿਹੇ ਤੁਹਾਨੂੰ ਮਿਲ ਜਾਣਗੇ ਜਾਂ ਫਿਰ ਜੋ ਤੁਹਾਨੂੰ ਪਸੰਦ ਆ ਕਲਰ ਅਸੀਂ ਬਣਾ ਦਾਂਗੇ ਸੇਮ ਵਰਕ ਦੇ ਨਾਲ, ਬਟ ਉਹਦੇ ਪ੍ਰਾਈਸ ਮਤਲਬ ਕਿ ਸਟੱਫ ਤੇ ਡਿਪੈਂਡ ਆ ਤੁਸੀਂ ਕੀ ਸਟੱਫ ਲੈਣਾ। ਅਗਰ ਸੇਮ ਸਟੱਫ ਲੈਣਾ ਤਾਂ ਵੀ ਇਹਨਾਂ ਸੂਟਾਂ ਨਾਲੋਂ ਥੋੜ੍ਹਾ ਜਿਹਾ ਪ੍ਰਾਈਸ ਅਪ ਹੋਏਗਾ, ਕਿਉਂਕਿ ਮੈਂ ਕੁਆਂਟਿਟੀਆਂ 'ਚ ਬਣਵਾ ਰਹੀ ਹਾਂ ਜੀ ਇਹ, ਤਾਂ ਤੁਹਾਡਾ ਅਸੀਂ ਸਪੈਸ਼ਲ ਲਵਾਂਗੇ, ਥੋੜ੍ਹਾ ਜਿਹਾ ਕੁ ਫਰਕ ਤਾਂ ਪ੍ਰਾਈਸ ਦਾ ਪਏਗਾ, ਹਜ਼ਾਰ ਬਾਰਾਂ ਸੌ ਦਾ ਫਰਕ ਪੈ ਜਾਏਗਾ ਪਰ ਸੂਟ ਦੇ ਅਕੋਰਡਿੰਗ। ਕਲਰ ਚੁਆਇਸ ਤੁਹਾਡੀ ਹੋ ਜਾਏਗੀ ਜੀ। ਬਹੁਤ ਸੋਹਣਾ ਯੂ ਸ਼ੇਪ ਦੇ ਵਿੱਚ ਡਬਲ ਨੈਕ ਆ ਤੇ ਨੋਟ ਵਰਕ ਦੇ ਨਾਲ ਸੂਟ ਆ, ਲੈਂਥ ਦਾ ਕੋਈ ਇਸ਼ੂ ਨਹੀਂ ਆ। ਬਾਜੂ ਤੇ ਬਹੁਤ ਸੋਹਣਾ ਜਿਹਾ ਵਰਕ ਹੈ, ਠੀਕ ਹੈ। ਨੈਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਡਬਲ, ਠੀਕ ਹੈ। ਇਹ ਹੈਗੀ ਇਹਦੀ ਸਲਵਾਰ ਕਰੇਪ ਦੇ, ਸਾਰੇ ਦੇ ਵਿੱਚ ਬੂਟੀ ਆ ਜੀ, ਫਿਨਿਸ਼ਿੰਗ ਦੇ ਨਾਲ ਆ। ਕਲਰ ਵੀ ਬਹੁਤ ਸੋਹਣੇ ਸੋਹਣੇ ਜਿਹੇ ਆ।
ਗਲਾਸ ਟਿਸ਼ੂ ਦੇ ਨਾਲ ਬਣਿਆ ਹੋਇਆ ਪੀਸ ਆ, ਬਹੁਤ ਪਿਆਰਾ ਜਿਹਾ। ਤੇ ਪ੍ਰਾਈਸ ਦਿੰਦੇ ਆ ਜੀ ਤੁਹਾਨੂੰ ਇਹ ਸੂਟ ਦਾ ਅਸੀਂ ਬਤਾਲੀ ਸੌ, ਬਿਆਲੀ ਸੌ, ਕਿਉਂਕਿ ਦਬਕੇ ਦੇ ਨਾਲ ਹੈ ਜੀ ਸਾਰੇ ਪੀਸ। ਤੁਸੀਂ ਮਟੀਰੀਅਲ ਜ਼ਰੂਰ ਦੇਖਿਆ ਕਰੋ, ਜੇ ਤੁਹਾਨੂੰ ਕਿਸੇ ਸੂਟ ਦਾ ਪ੍ਰਾਈਸ ਲੱਗਦਾ ਜ਼ਿਆਦਾ ਤਾਂ ਜਿਹੜਾ ਦਬਕਾ ਹੁੰਦਾ ਉਹ ਥੋੜ੍ਹਾ ਜਿਹਾ ਉਸ ਦਾ ਪ੍ਰਾਈਸ ਜ਼ਿਆਦਾ ਆ ਜਾਂਦਾ ਹੈ, ਪਰ ਮੈਂ ਤੁਹਾਨੂੰ ਫਿਰ ਵੀ ਘੱਟ ਦਿੰਦੀ ਹਾਂ ਬਹੁਤ ਜ਼ਿਆਦਾ। ਇਹ ਬਹੁਤ ਸੋਹਣਾ ਦਬਕਾ ਕਟਦਾਣੇ ਦੇ ਨਾਲ, ਰੇਸ਼ਮ ਦੇ ਕੰਮ ਦੇ ਨਾਲ ਸੂਟ ਬਣਿਆ ਹੋਇਆ। ਤੁਸੀਂ ਇਹਨਾਂ ਦੇ ਨਾਲ ਸਲਵਾਰਾਂ ਬਣਾ ਸਕਦੇ ਹੋ, ਠੀਕ ਹੈ, ਜਾਂ ਫਿਰ ਗਰਾਰੇ ਸ਼ਰਾਰੇ ਬਣਾ ਸਕਦੇ ਹੋ। ਦੁਪੱਟੇ ਬਹੁਤ ਸੋਹਣੇ ਆ, ਕਲਰ ਬਹੁਤ ਸੋਹਣੇ ਆ, ਟ੍ਰੈਂਡਿੰਗ ਜੇ ਕਲਰ ਲੈ ਕੇ ਆਏ ਆ ਇਸ ਡਿਜ਼ਾਈਨ ਦੇ ਵਿੱਚ ਅਸੀਂ ਤੁਹਾਡੇ ਲਈ। ਬਹੁਤ ਪਿਆਰੇ ਪੀਸ ਨੇ ਜੀ। ਕਲਰ ਦੇਖੋ ਕਿੰਨਾ ਸੋਹਣਾ ਹੈ, ਬਿਲਕੁਲ ਨਵਾਂ ਜਿਹਾ, ਅਲੱਗ ਜਿਹਾ ਹਟਕੇ ਕਲਰ ਆ। ਬਤਾਲੀ ਸੌ ਦੇ ਵਿੱਚ ਹੈ ਇਹ ਵਾਲਾ ਸੂਟ ਵੀ, ਬਿਆਲੀ ਸੌ ਦੇ ਵਿੱਚ, ਠੀਕ ਹੈ ਜੀ। ਨੈਕਸਟ, ਇਹ ਵੀ ਗਰਲਿਸ਼ ਲੁੱਕ ਤੇ ਬਹੁਤ ਸੋਹਣਾ ਜਿਹਾ ਕਲਰ ਰੈਡੀ ਕੀਤਾ। ਇਹਦੇ ਸਾਰੇ ਕਲਰ ਬਹੁਤ ਸੋਹਣੇ ਆ। ਨੈਕ ਤੇ ਬਹੁਤ ਸੋਹਣਾ ਜਿਹਾ ਵਰਕ ਆਏਗਾ, ਨੈਕ ਹੀ ਬਹੁਤ ਸੋਹਣਾ ਨੀਡਲ ਵਰਕ ਦੇ ਨਾਲ। ਘੇਰਾ ਬਹੁਤ ਪਿਆਰਾ ਬਣਿਆ ਹੋਇਆ ਸੂਟ ਦਾ, ਕਾਫੀ ਅੱਛਾ ਸੂਟ ਆ। ਕਰੇਪ ਦੀ ਸ਼ਰਟ ਆ, ਸੌਰੀ ਕਰੇਪ ਦੀ ਸਲਵਾਰ ਆ ਤੇ ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦੀ ਸਲਵਾਰ, ਉਹ ਆ ਦੁਪੱਟਾ ਹੈ ਤੇ ਸ਼ਰਟ। ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹ ਹੈਗੇ ਨੇ ਜੀ ਚਾਰ ਕਲਰ। ਪ੍ਰਾਈਸ ਹੈਗਾ ਬਤਾਲੀ ਸੌ ਇਹਨਾਂ ਸੂਟਾਂ ਦਾ, ਬਿਆਲੀ ਸੌ ਪ੍ਰਾਈਸ ਆ, ਠੀਕ ਹੈ। ਤੇ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਨੀ ਆ। ਇੱਕ ਸੂਟ ਰੈਡੀ ਕੀਤਾ ਜੀ, ਬਹੁਤ ਪਿਆਰਾ ਜਿਹਾ, ਅਗਰ ਕਿਸੇ ਨੇ ਗਰਾਰੇ ਸ਼ਰਾਰੇ ਨਾਲ ਲੈਣਾ। ਇਹ ਹੈਗਾ ਫ੍ਰੀ ਲੈਂਥ ਪਲਾਜ਼ੋ, ਉੱਪਰ ਮਤਲਬ ਗਰਾਰਾ ਫ੍ਰੀ ਲੈਂਥ ਆ। ਜਿਨ੍ਹਾਂ ਦੇ ਹਿੱਪ ਹੈਗੇ ਆ ਜੀ ਬਾਈ ਤੋਂ ਲੈ ਕੇ ਪੱਚੀ ਤੱਕ, ਮਤਲਬ ਕਿ ਬਾਈ ਤੋਂ ਨੀਚੇ ਜਿੰਨੀ ਮਰਜ਼ੀ ਹੋਵੇ, ਜਿਵੇਂ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇ ਮਤਲਬ ਇਹ ਪੱਚੀ ਜਾਂ ਛੱਬੀ ਹਿੱਪ ਤੱਕ ਈਜ਼ੀਲੀ ਆ ਜਾਏਗਾ, ਠੀਕ ਆ। ਤੇ ਇਹ ਬਣਿਆ ਆਇਆ ਹੋਇਆ ਆਪਾਂ ਨੇ ਗਰਾਰਾ, ਗਰਾਰਾ ਤੁਹਾਨੂੰ ਰੈਡੀ ਮਿਲੇਗਾ, ਠੀਕ ਆ। ਸਾਰੇ ਸਿੱਪੀ ਦਾ ਵਰਕ ਕੀਤਾ ਹੋਇਆ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਪ੍ਰੋਪਰ ਨੀਚੇ ਸਾਰਾ ਹੀ ਇਸ ਤੇ ਲਾਈਨਿੰਗ ਵਗੈਰਾ ਲਗਾ ਕੇ ਆਪਾਂ ਨੇ ਇਹ ਗਰਾਰਾ ਰੈਡੀ ਕੀਤਾ ਹੋਇਆ। ਤੁਸੀਂ ਰੈਡੀ ਕਰਵਾਉਣੀ ਹੈ ਜੀ ਇਸ ਦੀ ਸ਼ਰਟ। ਸ਼ਰਟ ਤੇ ਅਸੀਂ ਵਰਕ ਕੀਤਾ ਹੋਇਆ ਐਦਾਂ। ਤੁਹਾਡੀ ਚੁਆਇਸ ਆ, ਲੌਂਗ ਸ਼ਾਰਟ ਜਿਵੇਂ ਮਰਜ਼ੀ ਬਣਾ ਲਓ। ਮੈਂ ਸ਼ਰਟ ਦੇ ਉੱਪਰ ਵਰਕ ਕਰਵਾਤਾ ਜੀ ਸਾਰੀ ਤੇ, ਠੀਕ ਹੈ। ਕਲਰ ਬਹੁਤ ਸੋਹਣਾ ਹੈ, ਪ੍ਰੋਪਰ ਤੁਹਾਨੂੰ ਬਾਜੂ ਤੇ ਵਰਕ ਮਿਲੇਗਾ। ਮੇਨ ਹੈਗਾ ਜੀ ਇਸ ਦਾ ਦੁਪੱਟਾ। ਇਹ ਮੈਂ ਤਾਂ ਦਿਖਾਇਆ ਕਿਉਂਕਿ ਗਰਾਰਾ ਸ਼ਰਾਰਾ ਕਈਆਂ ਨੂੰ ਜਲਦੀ ਨੀਡ ਹੁੰਦੀ ਆ, ਜੇ ਬਣਾਉਣ 'ਚ ਟਾਈਮ ਥੋੜ੍ਹਾ ਲੱਗਦਾ, ਤਾਂ ਸਾਡੇ ਪਾਸ ਰੈਡੀ ਪਿਆ। ਸਾਰਾ ਦੁਪੱਟਾ ਜਾਲ ਹੈ, ਬਹੁਤ ਸੋਹਣਾ ਜਿਹਾ ਦੁਪੱਟਾ ਇਸ ਦਾ ਐਦਾਂ, ਬਿਲਕੁਲ ਸੌਫਟ ਜਿਹੇ ਸਟੱਫ ਦੇ ਉੱਪਰ ਸੂਟ ਰੈਡੀ ਕੀਤਾ। ਤੇ ਸੂਟ ਦਾ ਪ੍ਰਾਈਸ ਤੁਹਾਨੂੰ ਮਿਲੇਗਾ ਜੀ ਪੰਦਰਾਂ ਹਜ਼ਾਰ ਪੰਜ ਸੌ। ਇਹ ਵਾਲੇ ਸੂਟ ਦਾ ਪ੍ਰਾਈਸ ਪੰਦਰਾਂ ਹਜ਼ਾਰ ਪੰਜ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.